ਪਸ਼ੂਆਂ ਦੇ ਅਤਿਆਚਾਰ, ਪਸ਼ੂਆਂ ਦੇ ਅਤਿਆਚਾਰ। ਇਨਸਾਨ ਸਵਾਰਥੀ ਇੰਨਾ ਹੋ ਚੁੱਕਾ ਹੈ ਕਿ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇੱਕ ਬੇਜ਼ੁਬਾਨ ਤੇ ਜ਼ੁਲਮ ਕਰਕੇ ਮੈਂ ਉਹਦੇ ਤੋਂ ਕਿੰਨਾ ਕੁ ਕਿਤੇ ਆਪਣਾ ਪ੍ਰੋਫਿਟ ਕਮਾ ਲਾਂਗਾ। We are not carnivorous. ਅਸੀਂ ਮੀਟ ਖਾਣ ਵਾਸਤੇ ਨਹੀਂ ਜੰਮੇ ਹੋਏ। ਲੋਕਾਂ ਨੇ ਆਪਣੇ ਸਵਾਦ ਲਾਉਣ ਵਾਸਤੇ ਤੇ ਪੈਸਾ ਕਮਾਉਣ ਦਾ ਇੱਕ ਧੰਦਾ ਬਣਾ ਲਿਆ, ਲੇਕਿਨ ਜਿਹੜਾ ਕਰਮ ਹੈ ਨਾ, ਕਰਮ ਘੁੰਮ ਕੇ ਦੁਬਾਰਾ ਜਦੋਂ ਉੱਥੇ ਕਮਰ ਦਾ ਕਰਮ ਦਾ ਜਿਹੜਾ ਚੱਕਰ ਜੋ ਘੁੰਮਦਾ ਤੇ ਉਦੋਂ ਇਨਸਾਨ ਨੂੰ ਮਰਨ ਦੇ ਜੋ ਬੈੱਡ ਤੇ ਪਿਆ ਹੁੰਦਾ ਨਾ, ਫੇਰ ਯਾਦ ਆਉਂਦਾ ਮੈਂ ਸਾਰੀ ਉਮਰ ਇਹ ਪਾਪ ਕੀਤਾ ਸੀ ਤੇ ਅੱਜ ਮੈਂ ਭੁਗਤਦਾ। ਨਾਨ ਵੈਜ ਤੋਂ ਜਿਹੜਾ ਜ਼ਿਆਦਾ ਜਿਹੜਾ ਵਾ ਅਸਰ ਜਿਹੜਾ ਤੁਹਾਨੂੰ ਕੱਚਾ ਪਨੀਰ, ਨਿਊਟਰੀ ਤੇ ਕਾਲੇ ਛੋਲੇ ਦਿੰਦੇ ਨੇ। ਜਿਹੜਾ ਇਨਸਾਨ ਮੀਟ ਖਾ ਕੇ ਅੱਜ ਐਕਸਰਸਾਈਜ਼ ਲਾ ਰਿਹਾ ਤੇ ਇਹ ਤਿੰਨ ਚੀਜ਼ਾਂ ਖਾ ਕੇ ਮੇਰੇ ਨਾਲ ਮਹੀਨੇ ਬਾਅਦ ਆ ਕੇ ਗੱਲ ਕਰ ਲੇ ਤੇ ਮੈਂ ਉਹਨੂੰ ਉਸ ਚੀਜ਼ ਦਾ ਜਵਾਬ ਦਵਾਂ। ਦੂਸਰੀ ਜਿਹੜੀ ਮੈਂ ਗੱਲ ਕਰਾਂਗਾ, ਅੱਜ ਕੱਲ੍ਹ ਜਿਹੜੀ ਪੋਲਟਰੀ ਫਾਰਮ ਨੇ, ਛੋਟੇ ਛੋਟੇ ਚੂਚਿਆਂ ਨੂੰ ਜਿਹੜੇ ਇੰਜੈਕਸ਼ਨ ਲਗਾਏ ਜਾਂਦੇ ਨੇ ਹਾਰਮੋਨਸ ਦੇ, ਤੇ ਉਹ ਤਾਂ ਕਿ ਉਹ ਦਿਨਾਂ ਦੇ ਵਿੱਚ ਵੱਡਾ ਹੋ ਜਾਏ ਤੇ ਮੁਰਗਾ ਬਣ ਜਾਏ। ਆਪਣੇ ਸਵਾਰਥ ਦੇ ਲਈ ਉਹਦੀ ਜਿਹੜੀ ਜਾਨ ਦੀ ਕੋਈ ਕੀਮਤ ਨਹੀਂ ਰੱਖੀ ਜਾਂਦੀ, ਉਹਦੇ ਤੇ ਅਤਿਆਚਾਰ ਕੀਤਾ ਜਾਂਦਾ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ। ਪੰਜਾਬ ਦੇ ਵਿੱਚ ਮੁੱਖ ਚੱਲ ਰਹੀ ਹੈ, ਉਹ ਹੋ ਗਈ ਹੈ ਬਰੀਡਿੰਗ। ਜਿਹੜੀਆਂ ਕੁੱਤੀਆਂ ਨੇ ਨਸਲ ਦੀਆਂ, ਉਹਨਾਂ ਨੂੰ ਉਮਰ ਤੋਂ ਪਹਿਲਾਂ ਪ੍ਰੈਗਨੈਂਟ ਕੀਤਾ ਜਾਂਦਾ ਹੈ ਤੇ ਜਦੋਂ ਉਹਨਾਂ ਦੀ ਉਮਰ ਖਤਮ ਵੀ ਹੋ ਜਾਂਦੀਆਂ, ਬੁੱਢੀਆਂ ਹੋ ਜਾਂਦੀਆਂ, ਕਮਜ਼ੋਰ ਹੋ ਜਾਂਦੀਆਂ, ਲੇਕਿਨ ਉਹਨਾਂ ਤੋਂ ਬੱਚੇ ਪੈਦਾ ਕਰਵਾਉਣੇ ਜ਼ਬਰਦਸਤੀ, ਉਹਦੇ ਤੇ ਵੀ ਜਿਹੜਾ ਇੰਨਾ ਅਤਿਆਚਾਰ ਕੀਤਾ ਜਾਂਦਾ ਵਾ। ਤੇ ਆਪਣੇ ਮੁਨਾਫੇ ਦੇ ਲਈ ਇਨਸਾਨ ਇੰਨਾ ਜ਼ਿਆਦਾ ਅੱਜ ਕੱਲ੍ਹ ਮੈਂ ਕਹਾਂਗਾ ਵੀ ਸੈਲਫਿਸ਼ ਹੋ ਚੁੱਕਾ ਹੋਇਆ ਕਿ ਉਹ ਪਰਮਾਤਮਾ ਤੋਂ ਵੀ ਜਿਹੜਾ ਉਹ ਨਹੀਂ ਡਰ।
ਅੱਜ ਕੱਲ੍ਹ ਤੇ ਜਿਹੜਾ ਨੌਨ ਵੈਜ ਹੈ, ਉਹ ਤੇ ਸਿੰਥੈਟਿਕ ਤਰੀਕੇ ਨਾਲ ਟੀਕੇ ਲਗਾ ਕੇ ਜਾਂ ਉਹਨਾਂ ਤੇ ਅਤਿਆਚਾਰ ਕਰਕੇ ਫਿਰ ਉਹਨਾਂ ਨੂੰ ਵਧਾਇਆ ਫੁਲਾਇਆ ਜਾ ਰਿਹਾ, ਤੇ ਉਹੀ ਜਿਹੜੇ ਗਲਤ ਹਾਰਮੋਨ ਨੇ, ਉਹੀ ਆਪਣੀ ਬੋਡੀ ਵਿੱਚ ਆ ਰਹੇ ਨੇ।
ਜ਼ੁਬਾਨ ਦੇ ਟੇਸਟ ਨੂੰ ਥੋੜ੍ਹਾ ਜਿਹਾ ਪਰਖਣ ਵਾਸਤੇ ਆਪਾਂ ਕਿਸੇ ਜੀਵ ਦੀ ਹੱਤਿਆ ਨਾ ਕਰੀਏ। ਉਹ ਕਿਤੇ ਨਾ ਕਿਤੇ ਸਾਡਾ ਕਰਮ ਚੱਕਰ ਸਾਨੂੰ ਆਉਣ ਵਾਲੇ ਟਾਈਮ ਤੇ ਪਨਿਸ਼ਮੈਂਟ ਜ਼ਰੂਰ ਕਰਦਾ। ਸੋ ਅਵੋਇਡ ਕਰੀਏ ਇਹਨਾਂ ਚੀਜ਼ਾਂ ਨੂੰ। ਤੋ ਸੋ ਡਾਕਟਰ ਰੋਹਨ ਨੇ ਜਿਹੜਾ ਰਸਤਾ ਦਿਖਾਇਆ ਲੋਕਾਂ ਨੂੰ, ਆਪਾਂ ਉਹਨੂੰ ਜ਼ਰੂਰ ਫੋਲੋ ਕਰੀਏ।
ਪਸ਼ੂਆਂ ਦੇ ਅਤਿਆਚਾਰ, ਪਸ਼ੂਆਂ ਦੇ ਅਤਿਆਚਾਰ।
ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ, ਜਿੱਥੇ ਕਿ ਡਾਕਟਰ ਰੋਹਨ ਮਹਿਰਾ ਵੱਲੋਂ ਜਿਹੜਾ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਜਿਨ੍ਹਾਂ ਲੋਕਾਂ ਨੇ ਘਰੇ ਪੰਛੀ ਰੱਖੇ ਨੇ ਜਾਂ ਜਿਹੜੇ ਕੈਦ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਡਾਕਟਰ ਰੋਹਨ ਮਹਿਰਾ ਵਧਾਈ ਦੇ ਪਾਤਰ ਨੇ। ਇਸ ਤਰ੍ਹਾਂ ਅਕਸਰ ਜਿਹੜੇ ਇਸ ਤਰ੍ਹਾਂ ਦੇ ਸਮਾਜ ਸੇਵੀ ਕੰਮ ਜਿਹੜੇ ਉਹ ਕਰਦੇ ਰਹਿੰਦੇ ਨੇ। ਡਾਕਟਰ ਸਾਹਿਬ, ਕਦੋਂ ਤੱਕ ਲੋਕੀ ਜਾਗਰੂਕ ਹੋਣਗੇ? ਅਸੀਂ ਦੇਖਿਆ ਹਰ ਵਾਰੀ ਤੁਹਾਡੇ ਵੱਲੋਂ ਇਹ ਇੱਕ ਸੁਨੇਹਾ ਮੈਸੇਜ ਆਉਂਦਾ ਵੀ ਘਰੇ ਜਿਹੜੇ ਪਾਲਦੇ ਨੇ, ਚਾਹੇ ਉਹ ਪੰਛੀ ਤੋਤੇ ਦੀ ਗੱਲ ਕਰੀਏ, ਚਿੜੀਆਂ ਦੀ ਗੱਲ ਕਰੀਏ, ਲੋਕ ਘਰੇ ਸਜਾਵਟ ਕਰਕੇ ਰੱਖਦੇ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਅੱਜ ਨੈਸ਼ਨਲ ਐਨੀਮਲ ਰਾਈਟਸ ਡੇ ਹੈ, ਜਿਹੜਾ ਪੂਰੀ ਦੁਨੀਆ ਦੇ ਵਿੱਚ ਤੀਹ ਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ। ਉਸੇ ਲੜੀ ਦੇ ਤਹਿਤ ਅੱਜ ਜਿਹੜਾ ਅਸੀਂ ਅੰਮ੍ਰਿਤਸਰ ਦੇ ਵਿੱਚ ਪ੍ਰੋਗਰਾਮ ਜਿਹੜਾ ਰੱਖਿਆ ਸੀਗਾ, ਇਹਦਾ ਮੇਨ ਮਕਸਦ ਕੀ ਹੈ ਕਿ ਇਨਸਾਨ ਜਿਹੜਾ ਵਾ ਆਪਣੇ ਸਵਾਰਥ ਦੇ ਪਿੱਛੇ ਜਾਨਵਰਾਂ ਤੇ ਅਤਿਆਚਾਰ ਜਿਹੜਾ ਵਧਾ ਰਿਹਾ। ਜਦੋਂ ਪਰਮਾਤਮਾ ਨੇ ਧਰਤੀ ਬਣਾਈ ਸੀ ਤੇ ਇਕੁਅਲ ਜਿਹੜਾ ਇਨਸਾਨਾਂ ਨੂੰ ਤੇ ਜਾਨਵਰਾਂ ਨੂੰ ਭੇਜਿਆ ਸੀਗਾ, ਇਨਸਾਨ ਨੂੰ ਕੋਈ ਰਾਈਟ ਨਹੀਂ ਸੀਗਾ ਕਿ ਕਿਸੇ ਜਾਨਵਰ ਨੂੰ ਵੀ ਉਹ ਮਾਰ ਕੇ ਖਾਏ। ਤੇ ਅੱਜ ਜਿਹੜਾ ਸਾਡਾ ਵਿਸ਼ੇ ਹੈ ਕਿ ਜਿਹੜਾ ਫੈਕਟਰੀਆਂ ਦੇ ਵਿੱਚ ਜਿਹੜੇ ਜਾਨਵਰਾਂ ਤੇ ਅਤਿਆਚਾਰ ਕੀਤਾ ਜਾਂਦਾ, ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਜਿਹੜੀਆਂ ਗਊਆਂ ਨੇ, ਡੇਅਰੀ ਫਾਰਮ ਜਿਹਨੂੰ ਅਸੀਂ ਕਹਿ ਦਿੰਦੇ ਨੇ, ਉਹਨਾਂ ਨੂੰ ਜ਼ਬਰਦਸਤੀ ਗਊਆਂ ਨੂੰ ਪ੍ਰੈਗਨੈਂਟ ਕੀਤਾ ਜਾਂਦਾ ਹੈ, ਚਾਹੇ ਉਹ ਗਊ ਹੈ ਚਾਹੇ ਉਹ ਭੈਂਸ ਹੈ। ਜ਼ਬਰਦਸਤੀ ਉਹਨਾਂ ਨੂੰ ਇੰਜੈਕਸ਼ਨ ਲਗਾਏ ਜਾਂਦੇ ਨੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦਾ ਦੁੱਧ ਲਿੱਤਾ ਜਾ ਸਕੇ। ਜਦੋਂ ਦੁੱਧ ਜਿਹੜਾ ਉਹਨਾਂ ਦਾ ਚੋਣਾ ਹੁੰਦਾ ਤੇ ਛੋਟੇ ਛੋਟੇ ਬਛੜੇ ਆ ਉਹਨਾਂ ਦੇ ਵੱਖ ਕੀਤੇ ਜਾਂਦੇ ਨੇ, ਜਿਹੜੇ ਕਿ ਮਾਂ ਦੀ ਪੀੜਾ ਤੋਂ ਦੂਰ ਹੋਣ ਦੇ ਕਰਕੇ ਜਿਹੜੀ ਪੀੜਾ ਹੁੰਦੀ ਉਹਦੇ ਨਾਲ ਜਿਹੜਾ ਡਿਪਰੈਸ਼ਨ 'ਚ ਜਾ ਕੇ ਡੈਥ ਵੀ ਹੋ ਜਾਂਦੀ। ਇੱਕ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਪੰਜਾਬ ਦੇ ਵਿੱਚ ਬਹੁਤ ਮੁੱਖ ਹੋ ਚੁੱਕੀ ਹੋਈ ਹੈ ਕਿ ਗਊ ਨੂੰ ਜਿਹੜਾ ਵਾ ਸਾਰਾ ਉਮਰ ਯੂਜ਼ ਕਰਨ ਤੋਂ ਬਾਅਦ ਸੜਕਾਂ ਤੇ ਛੱਡਿਆ ਜਾ ਰਿਹਾ। ਸਭ ਤੋਂ ਵੱਡੀ ਕਰੂਐਲਿਟੀ ਜਿਹੜੀ ਡੇਅਰੀ ਫਾਰਮ ਦੀ ਜਿਹੜੀ ਪੰਜਾਬ ਦੇ ਵਿੱਚ ਕੀਤੀ ਜਾ ਰਹੀ।
ਪਰ ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਗਊ ਨੂੰ ਗਊ ਮਾਤਾ ਕਿਹਾ ਜਾਂਦਾ ਵਾ, ਕਿ ਲੱਗਦਾ ਆਪਣੀ ਮਾਂ ਨਾਲ ਦੁੱਧ ਪੀ ਕੇ ਅਸੀਂ ਜਵਾਨ ਹੁੰਦੇ, ਵੱਡੇ ਹੁੰਦੇ ਆ, ਕਿ ਲੱਗਦਾ ਜਦੋਂ ਸਾਡੀ ਮਾਂ ਕਿਤੇ ਬਜ਼ੁਰਗ ਹੋ ਜਾਂਦੀ ਆ, ਕਿ ਲੱਗਦਾ ਅਸੀਂ ਬਾਹਰ ਕੱਢ ਦਿੰਦੇ ਘਰੋਂ, ਪਰ ਇਹ ਜਿਹੜੇ ਲੋਕ ਨੇ ਕਿਉਂ ਇਸ ਤਰ੍ਹਾਂ ਕਰਦੇ ਨੇ ਚੀਜ਼ਾਂ ਦੀ?
ਬਿਲਕੁਲ ਸਰ, ਮੈਂ ਇੱਥੇ ਕਹਾਂਗਾ ਵੀ ਇਨਸਾਨ, ਮੈਂ ਸਭ ਤੋਂ ਪਹਿਲਾਂ ਇਹੀ ਗੱਲ ਕੀਤੀ ਹੈ ਕਿ ਇਨਸਾਨ ਸਵਾਰਥੀ ਇੰਨਾ ਹੋ ਚੁੱਕਾ ਹੈ ਕਿ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇੱਕ ਬੇਜ਼ੁਬਾਨ ਤੇ ਜ਼ੁਲਮ ਕਰਕੇ ਮੈਂ ਉਹਦੇ ਤੋਂ ਕਿੰਨਾ ਕੁ ਕਿਤੇ ਆਪਣਾ ਪ੍ਰੋਫਿਟ ਕਮਾ ਲਾਂਗਾ। ਦੂਸਰੀ ਜਿਹੜੀ ਮੈਂ ਗੱਲ ਕਰਾਂਗਾ, ਅੱਜ ਕੱਲ੍ਹ ਜਿਹੜੀ ਪੋਲਟਰੀ ਫਾਰਮ ਨੇ, ਛੋਟੇ ਛੋਟੇ ਚੂਚਿਆਂ ਨੂੰ ਜਿਹੜੇ ਇੰਜੈਕਸ਼ਨ ਲਗਾਏ ਜਾਂਦੇ ਨੇ ਹਾਰਮੋਨਸ ਦੇ, ਤੇ ਉਹ ਤਾਂ ਕਿ ਉਹ ਦਿਨਾਂ ਦੇ ਵਿੱਚ ਵੱਡਾ ਹੋ ਜਾਏ ਤੇ ਮੁਰਗਾ ਬਣ ਜਾਏ। ਆਪਣੇ ਸਵਾਰਥ ਦੇ ਲਈ ਉਹਦੀ ਜਿਹੜੀ ਜਾਨ ਦੀ ਕੋਈ ਕੀਮਤ ਨਹੀਂ ਰੱਖੀ ਜਾਂਦੀ, ਉਹਦੇ ਤੇ ਅਤਿਆਚਾਰ ਕੀਤਾ ਜਾਂਦਾ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ। ਮੈਂ ਉਹਨਾਂ ਲੋਕਾਂ ਨੂੰ ਅੱਜ ਦੇ ਯੁੱਗ ਦੇ ਵਿੱਚ ਜਿਹੜੇ ਲੋਕ ਖਾ ਰਹੇ ਨੇ, ਉਹਨਾਂ ਨੂੰ ਮੈਂ ਕਹਾਂਗੀ ਅੱਜ ਤੁਸੀਂ ਆਪਣੇ ਸਵਾਦ ਦੇ ਵਾਸਤੇ ਉਹ ਖਾ ਜ਼ਰੂਰ ਲਿਓ, ਲੇਕਿਨ ਉਹਦੀਆਂ ਬਦਦੁਆਵਾਂ ਤੇ ਜਿਹੜੇ ਹਾਰਮੋਨਲ ਜਿਹੜੇ ਇੰਜੈਕਸ਼ਨ ਉਹਨੂੰ ਲਾ ਕੇ ਜਿਹੜੀ ਪੀੜਾ ਵਾ, ਉਹਦਾ ਹਰਜਾਨਾ ਜਿਹੜਾ ਵਾ ਪਰਮਾਤਮਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦੇਵੇਗਾ।
ਡਾਕਟਰ ਸਾਹਿਬ, ਤੁਸੀਂ ਹੁਣੇ ਗੱਲ ਕੀਤੀ ਹੈ ਵੀ ਜਿਹੜੇ ਲੋਕ ਇੰਜੈਕਸ਼ਨ ਲਵਾ ਕੇ ਜਿਹੜੇ ਚੂਚਿਆਂ ਨੂੰ ਵੱਡਾ ਕਰ ਦਿੰਦੇ ਨੇ, ਮੁਰਗਾ ਬਣਾ ਦਿੰਦੇ ਜਾਂ ਮੁਰਗੀ ਬਣਾ ਦਿੰਦੇ, ਵੱਡਾ ਕਰ ਦਿੰਦੇ ਦਿਨਾਂ ਵਿੱਚ ਹੀ। ਅਸੀਂ ਦੇਖਿਆ ਖਾਸ ਕਰਕੇ ਜਦੋਂ ਕਿਤੇ ਵਿਆਹ ਸ਼ਾਦੀ ਪ੍ਰੋਗਰਾਮ ਹੁੰਦਾ ਤੇ ਹਮੇਸ਼ਾ ਚਾਹੇ ਮੁੰਡੇ ਵਾਲੀ ਗੱਲ ਕਰੀਏ ਚਾਹੇ ਕੁੜੀ ਵਾਲੀ ਗੱਲ ਕਰੀਏ, ਹਮੇਸ਼ਾ ਇਹ ਪੁੱਛਿਆ ਜਾਂਦਾ ਭਾਈ ਵਿੱਚ ਨੌਨ ਵੈਜ ਖਾਇਆ ਕਿ ਨਹੀਂ ਹੈਗਾ। ਇਹ ਬੜਾ ਸਵਾਲ ਕੀਤਾ ਜਾਂਦਾ ਕਿ ਲੱਗਦਾ ਨਹੀਂ ਕਿਤੇ ਜਿਹੜਾ ਨੌਨ ਵੈਜ ਆ ਸਾਡਾ ਬਿਮਾਰੀਆਂ ਦਾ ਘਰ ਵੀ ਆ। ਇੱਕ ਤਾਂ ਅਸੀਂ ਪਾਪ ਕਰਦੇ ਕਰਦੇ ਪਏ ਆ, ਇੱਕ ਅਸੀਂ ਹੋਰ ਪਾਪਾਂ ਦੇ ਭਾਗੀ ਬਣਦੇ ਆ ਚੀਜ਼ ਨੂੰ ਲੈ ਕੇ।
ਬਿਲਕੁਲ ਸਰ, ਅੱਜ ਜਿਹੜੀ ਅਵੇਅਰਨੈਸ ਹੈ, ਬਹੁਤ ਸਾਰੇ ਲੋਕ ਜਿਹੜੇ ਨੇ, ਸੱਠ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ ਕਿ ਮੀਟ ਅੱਜ ਇਸ ਟਾਈਮ ਤੇ ਅੱਜ ਦੇ ਯੁੱਗ ਦੇ ਵਿੱਚ ਕਿੱਥੋਂ ਆ ਰਿਹਾ। ਫੈਕਟਰੀਆਂ ਦੇ ਵਿੱਚ ਜ਼ਬਰਦਸਤੀ ਜਿਹੜੇ ਇੰਜੈਕਸ਼ਨ ਲਗਾਏ ਜਾ ਰਹੇ ਨੇ ਤੇ ਨਿਰਾ ਜ਼ਹਿਰ ਜਿਹੜਾ ਵਾ ਫੈਕਟਰੀਆਂ ਵਾਲੇ ਖਲਵਾ ਖਵਾ ਰਹੇ ਨੇ। ਤੀਸਰੀ ਮੈਂ ਜਿਹੜੀ ਫੈਕਟਰੀ ਜਿਹੜੀ ਅੱਜ ਪੰਜਾਬ ਦੇ ਵਿੱਚ ਮੁੱਖ ਚੱਲ ਰਹੀ ਹੈ, ਉਹ ਹੋ ਗਈ ਹੈ ਬਰੀਡਿੰਗ।
ਜਿਹੜੀਆਂ ਕੁੱਤੀਆਂ ਨੇ ਨਸਲ ਦੀਆਂ, ਉਹਨਾਂ ਨੂੰ ਉਮਰ ਤੋਂ ਪਹਿਲਾਂ ਪ੍ਰੈਗਨੈਂਟ ਕੀਤਾ ਜਾਂਦਾ ਹੈ ਤੇ ਜਦੋਂ ਉਹਨਾਂ ਦੀ ਉਮਰ ਖਤਮ ਵੀ ਹੋ ਜਾਂਦੀਆਂ, ਬੁੱਢੀਆਂ ਹੋ ਜਾਂਦੀਆਂ, ਕਮਜ਼ੋਰ ਹੋ ਜਾਂਦੀਆਂ, ਲੇਕਿਨ ਉਹਨਾਂ ਤੋਂ ਬੱਚੇ ਪੈਦਾ ਕਰਵਾਉਣੇ ਜ਼ਬਰਦਸਤੀ, ਉਹਦੇ ਤੇ ਵੀ ਜਿਹੜਾ ਇੰਨਾ ਅਤਿਆਚਾਰ ਕੀਤਾ ਜਾਂਦਾ ਵਾ। ਤੇ ਆਪਣੇ ਮੁਨਾਫੇ ਦੇ ਲਈ ਇਨਸਾਨ ਇੰਨਾ ਜ਼ਿਆਦਾ ਅੱਜ ਕੱਲ੍ਹ ਮੈਂ ਕਹਾਂਗਾ ਵੀ ਸੈਲਫਿਸ਼ ਹੋ ਚੁੱਕਾ ਹੋਇਆ ਕਿ ਉਹ ਪਰਮਾਤਮਾ ਤੋਂ ਵੀ ਜਿਹੜਾ ਉਹ ਨਹੀਂ ਡਰ ਰਿਹਾ।
ਪਰ ਕੀ ਲੱਗਦਾ ਨਹੀਂ ਜੇਕਰ ਇਸੇ ਤਰ੍ਹਾਂ ਲੋਕਾਂ ਦੀ ਤਾਦਾਦ ਵਧੀ, ਮੈਂ ਖਾਸ ਕਰਕੇ ਲੋਕਾਂ ਨਾਲ ਬੜਾ ਡਾਕਟਰ ਸਾਹਿਬ ਸਵਾਲ ਕਰਦਾ ਇਸ ਚੀਜ਼ ਨੂੰ ਲੈ ਕੇ ਵੀ ਯਾਰ ਤੁਸੀਂ ਨੌਨ ਵੈਜ ਕਿਉਂ ਖਾਂਦੇ ਹੋ? ਉਹ ਕਹਿੰਦੇ ਇਹ ਰੱਬ ਨੇ ਬਣਾਈ ਹੋਈ ਚੀਜ਼ ਆ। ਉਹ ਕਹਿੰਦੇ ਜੇਕਰ ਨਾ ਖਾਵਾਂਗੇ ਤੇ ਵੱਧ ਜਾਣੀ ਆ। ਇਹ ਲੋਕਾਂ ਦਾ ਬੜਾ ਸਵਾਲ ਹੁੰਦਾ, ਲੋਕਾਂ ਨੂੰ ਇਹਦਾ ਕੀ ਜਵਾਬ ਦੇਣਾ ਚਾਹੋਗੇ?
ਦੇਖੋ, ਇੱਥੇ ਮੈਂ ਲੋਕਾਂ ਨੂੰ ਇੱਕ ਚੀਜ਼ ਦੱਸਾਂਗਾ ਵੀ ਪਰਮਾਤਮਾ ਨੇ ਜਿਹੜੇ ਜਾਨਵਰ ਨੂੰ ਮੀਟ ਖਾਣ ਦੀ ਆਗਿਆ ਦਿੱਤੀ ਹੈ, ਉਹ ਆਪਣੀ ਜ਼ਬਾਨ ਬਾਹਰ ਕਰਕੇ ਪਾਣੀ ਪੀਂਦਾ ਹੈ। ਜਿਹੜਾ ਸ਼ੇਰ ਆ, ਉਹਦੀ ਜ਼ਬਾਨ ਬਾਹਰ ਹੋਏਗੀ। ਬਿੱਲੀ ਦੀ ਜ਼ਬਾਨ ਬਾਹਰ ਹੁੰਦੀ ਕਿਉਂਕਿ ਉਹ ਚੂਹਾ ਖਾਂਦੀ ਹੈ। ਕਦੀ ਗਾਂ ਦੀ ਵੇਖਿਆ ਵੀ ਗਾਂ ਜੀਭ ਬਾਹਰ ਕਰਕੇ ਪਾਣੀ ਪੀਂਦੀ ਹੋਏ? ਇਨਸਾਨ ਹੁਣ ਮੈਨੂੰ ਦੱਸ ਦਿਓ, ਅਸੀਂ ਮੈਂ ਜਾਂ ਜ਼ਬਾਨ ਬਾਹਰ ਕਰਕੇ ਪਾਣੀ ਪੀਣਾ? ਪਰਮਾਤਮਾ ਨੇ ਇੱਕ ਨਿਸ਼ਾਨੀ ਦਿੱਤੀ ਹੋਈ ਹੈ, ਵੀ are not carnivorous, ਅਸੀਂ ਮੀਟ ਖਾਣ ਵਾਸਤੇ ਨਹੀਂ ਜੰਮੇ ਹੋਏ। ਲੋਕਾਂ ਨੇ ਆਪਣੇ ਸਵਾਦ ਲਾਉਣ ਵਾਸਤੇ ਤੇ ਪੈਸਾ ਕਮਾਉਣ ਦਾ ਇੱਕ ਧੰਦਾ ਬਣਾ ਲਿਆ, ਲੇਕਿਨ ਜਿਹੜਾ ਕਰਮ ਹੈ ਨਾ, ਕਰਮ ਘੁੰਮ ਕੇ ਦੁਬਾਰਾ ਜਦੋਂ ਉੱਥੇ ਕਮਰ ਦਾ ਕਰਮ ਦਾ ਜਿਹੜਾ ਚੱਕਰ ਜਦੋਂ ਘੁੰਮਦਾ ਤੇ ਉਦੋਂ ਇਨਸਾਨ ਨੂੰ ਮਰਨ ਦੇ ਬੈੱਡ ਤੇ ਪਿਆ ਹੁੰਦਾ ਨਾ, ਫੇਰ ਯਾਦ ਆਉਂਦਾ ਮੈਂ ਸਾਰੀ ਉਮਰ ਇਹ ਪਾਪ ਕੀਤਾ ਸੀ ਤੇ ਅੱਜ ਮੈਂ ਭੁਗਤਦਾ ਪਿਆ।
ਪਰ ਅਸੀਂ ਦੇਖਿਆ ਡਾਕਟਰ ਸਾਹਿਬ, ਖਾਸ ਕਰਕੇ ਜਦੋਂ ਕਿਤੇ ਬਿਮਾਰੀ ਫੈਲਦੀ ਆ, ਜਿਵੇਂ ਹੁਣ ਪਿੱਛੇ ਬਰਡ ਫਲੂ ਫੈਲਿਆ ਸੀ, ਅਸੀਂ ਦੇਖਿਆ ਵੀ ਇੰਨੇ ਚੂਚੇ, ਇੰਨਾ ਮੀਟ ਲੋਕ ਸੁੱਟਣ ਦੇ ਸੀ, ਦਬਾਉਂਦੇ ਪਏ ਸੀ, ਪਰ ਉਹ ਲੋਕ ਹਜੇ ਵੀ ਡਰਦੇ ਸੀ ਵੀ ਯਾਰ ਅਸੀਂ ਮੀਟ ਖਾਧਾ ਸੀ, ਪਤਾ ਨਹੀਂ ਕੀ ਹਾਲਾਤ ਨੇ। ਪਰ ਅਸੀਂ ਦੇਖਿਆ ਵੀ ਮੀਟ ਖਾਣ ਦੇ ਨਾਲੋਂ ਜਿਹੜਾ ਵੈਜੀਟੇਰੀਅਨ ਹੈ ਉਹਦੀ ਕਹਿੰਦੀ ਉਮਰ ਲੰਮੀ ਜ਼ਿਆਦਾ ਹੁੰਦੀ ਆ, ਉਹਦੀ ਸਿਹਤ ਵਧੀਆ ਹੁੰਦੀ ਆ। ਤੁਸੀਂ ਵੈਜੀਟੇਰੀਅਨ ਹੋ, ਤੁਹਾਡੀ ਸਿਹਤ ਬਹੁਤ ਸੋਹਣੀ ਆ, ਪਰਮਾਤਮਾ ਤੁਹਾਨੂੰ ਹੋਰ ਤੁਹਾਡੀ ਲੰਮੀ ਉਮਰ ਬਖਸ਼ੇ। ਕੀ ਲੱਗਦਾ ਨਹੀਂ ਹੈ ਜਿਹੜੇ ਜ਼ਿਆਦਾ ਨੌਨ ਵੈਜ ਖਾਂਦੇ ਨੇ ਕਿਤੇ ਉਹਨਾਂ ਦੀ ਉਮਰਾਂ ਬੜੀ ਘੱਟ ਹੁੰਦੀਆਂ ਨੇ?
ਬਿਲਕੁਲ ਸਰ, ਮੈਂ ਈਵਨ ਕਿ ਬਹੁਤ ਸਾਰੇ ਜਿਹੜੇ ਯੰਗਸਟਰ ਨੇ, ਜਿਹੜੇ ਕੁਝ ਮੇਰੇ ਕੋਲ ਗਾਈਡੈਂਸ ਵੀ ਲੈਂਦੇ ਨੇ, ਤੇ ਇਹੀ ਇੱਕੋ ਚੀਜ਼ ਦੱਸੀ ਦੀ ਹੈ ਵੀ ਜਿਹੜਾ ਮੀਟ ਜਿਹੜਾ ਇਕੱਲਾ ਪ੍ਰੋਟੀਨ ਦਾ ਸੋਰਸ ਨਹੀਂ ਹੈਗਾ। ਸਭ ਤੋਂ ਜ਼ਿਆਦਾ ਪ੍ਰੋਟੀਨ ਜਿਹੜੀ ਨਿਊਟਰੀ ਦੇ ਵਿੱਚ, ਤੁਸੀਂ ਕਾਲੇ ਚਨੇ ਭਿਉਂ ਕੇ ਖਾਓ, ਸਵੇਰੇ ਉੱਠ ਕੇ ਖਾਓ। ਤੁਸੀਂ ਅਗਰ ਕ੍ਰੀਟੇਨ ਜਾਂ ਫਿਰ ਨਾਨ ਵੈਜ, ਉਸ ਤੋਂ ਨਾਨ ਵੈਜ ਤੋਂ ਜਿਹੜਾ ਜ਼ਿਆਦਾ ਜਿਹੜਾ ਵਾ ਅਸਰ ਜਿਹੜਾ ਤੁਹਾਨੂੰ ਕੱਚਾ ਪਨੀਰ, ਨਿਊਟਰੀ ਤੇ ਕਾਲੇ ਛੋਲੇ ਦਿੰਦੇ ਨੇ। ਜਿਹੜਾ ਇਨਸਾਨ ਮੀਟ ਖਾ ਕੇ ਅੱਜ ਐਕਸਰਸਾਈਜ਼ ਲਾ ਰਿਹਾ ਤੇ ਇਹ ਤਿੰਨ ਚੀਜ਼ਾਂ ਖਾ ਕੇ ਮੇਰੇ ਨਾਲ ਮਹੀਨੇ ਬਾਅਦ ਆ ਕੇ ਗੱਲ ਕਰ ਲੇ, ਤੇ ਮੈਂ ਉਹਨੂੰ ਉਸ ਚੀਜ਼ ਦਾ ਜਵਾਬ ਦਵਾਂਗਾ।
ਅਸੀਂ ਦੇਖਿਆ ਡਾਕਟਰ ਸਾਹਿਬ, ਜਿਵੇਂ ਗੱਲ ਕਰੀਏ ਸ਼ੇਰ ਦੀ ਗੱਲ ਕਰੀਏ, ਸ਼ੇਰ ਹੈ ਤਾਂ ਜਾਨਵਰ ਹੀ ਆ, ਤੇ ਉਧਰੋਂ ਜੇ ਗੱਲ ਕਰੀਏ ਹਾਥੀ ਦੀ ਗੱਲ ਕਰੀਏ, ਕਹਿੰਦੇ ਹਾਥੀ ਵੈਜੀਟੇਰੀਅਨ ਆ ਤੇ ਕਿੰਨੀ ਜਾਨ ਹੁੰਦੀ ਉਹਦੇ ਵਿੱਚ। ਜੇਕਰ ਸ਼ੇਰ ਦੀ ਗੱਲ ਕਰੀਏ, ਸ਼ੇਰ ਭਾਵੇਂ ਮੀਟ ਖਾਂਦਾ ਜਾਂ ਕਿੱਦਾਂ ਵਾ, ਪਰ ਕਿਤੇ ਕਿਤੇ ਜਿਹੜਾ ਵਾ ਹਾਥੀ ਦੇ ਸਾਹਮਣੇ ਜਿਹੜਾ ਵਾ ਨਹੀਂ ਉਹਨੇ ਪਲੱਸ ਜ਼ਿਆਦਾ। ਕੀ ਲੱਗਦਾ ਇਹ ਚੀਜ਼ ਹਮੇਸ਼ਾ ਜਿਹੜੇ ਵੈਜੀਟੇਰੀਅਨ ਹੈ ਉਹਨਾਂ ਵਿੱਚ ਜਾਨ ਜ਼ਿਆਦਾ ਹੁੰਦੀ ਹੈ ਇਹਦੇ ਨਾਲੋਂ?
ਬਿਲਕੁਲ ਸਰ, ਡੈਫੀਨੇਟਲੀ, ਕਿਉਂਕਿ ਕਿਸੇ ਦੀ ਹੱਤਿਆ ਕਰਕੇ ਜਦੋਂ ਹੱਤਿਆ ਹੁੰਦੀ ਹੈ ਕਿਸੇ ਦੀ, ਚਾਹੇ ਉਹ ਕਿੰਨਾ ਤੜਫਦਾ ਹੋਏਗਾ, ਤੇ ਅਸੀਂ ਕਿੱਦਾਂ ਸੋਚ ਸਕਦੇ ਹਾਂ ਵੀ ਅਸੀਂ ਜਿਹੜਾ ਮੀਟ ਖਾ ਰਹੇ ਹਾਂ ਉਹ ਸਾਡੇ ਸਰੀਰ ਦੇ ਅੰਦਰ ਜਾ ਕੇ ਕੀ ਕਰੇਗਾ? ਕੀ ਉਹਦੀਆਂ ਬਦਦੁਆਵਾਂ ਨਹੀਂ ਅਸੀਂ ਲੈ ਰਹੇ, ਤੇ ਉਹ ਸਾਡਾ ਸਰੀਰ ਕਿੱਥੋਂ ਤੰਦਰੁਸਤ ਹੋਏਗਾ?
ਬਹੁਤ ਸਾਰੇ ਨੈਸ਼ਨਲ ਬਾਡੀ ਬਿਲਡਰ ਹੋਏ ਜਿਹੜੇ ਨੌਨ ਵੈਜ ਨਹੀਂ ਖਾਂਦੇ।
ਤੇ ਈਵਨ ਕਿ ਜੌਨ ਇਬਰਾਹਿਮ, ਬਹੁਤ ਸਾਰੇ ਬਾਡੀ ਬਿਲਡਰ, ਮੇਰੇ ਭਰਾ ਨੇ ਦੱਸਿਆ ਹੀ ਆ ਕਿ ਜਿਹੜਾ ਬਹੁਤ ਸਾਰੇ ਈਵਨ ਕਿ ਜਿਨ੍ਹਾਂ ਨੇ ਯੂਨੀਵਰਸ ਦੇ ਵਿੱਚ ਆਪਣਾ ਨਾਮ ਕਮਾਇਆ। ਸੋ ਇਹ ਸੀਖ ਲੈਣ ਦੀ ਲੋੜ ਹੈ, ਇਹ ਸਿ- ਸਿਰਫ ਸਮਝਣ ਦੀ ਲੋੜ ਹੈ। ਇਹ ਜਿਹੜੇ ਲੋਕਾਂ ਨੇ ਜੀਭ ਦਾ ਸਵਾਦ ਬਣਾਇਆ ਨਾ, ਉਹਨਾਂ ਨੇ ਇਹੀ ਕਹਿਣਾ ਮੀਟ ਮੀਟ ਮੀਟ। ਤੇ ਅਸੀਂ ਇੱਕੋ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜਾ ਵੈਜੀਟੇਰੀਅਨ ਹੈ ਤੁਹਾਡੀ ਲਾਈਫ ਵੀ ਵਧਾਉਂਦੀ, ਜਿਹੜਾ ਵੈਜੀਟੇਰੀਅਨ ਡਾਈਟ ਹੈ ਤਾਂ ਤੁਹਾਡੀ ਸਿਹਤ ਵੀ ਬਣਾਉਂਦੀ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਡਾਕਟਰ ਸਾਹਿਬ ਨੇ ਇੱਕ ਸੁਨੇਹਾ ਬਹੁਤ ਸੋਹਣਾ ਦਿੱਤਾ ਵਾ, ਖਾਸ ਕਰਕੇ ਵੈਜੀਟੇਰੀਅਨ ਵਾਸਤੇ, ਵੀ ਆਪਣੀ ਜ਼ਬਾਨ ਦੇ ਸਵਾਦ ਵਾਸਤੇ ਕੁਝ ਮਿੰਟਾਂ ਵਾਸਤੇ ਯਾਰ ਕਿਸੇ ਦੀ ਹੱਤਿਆ ਨਾ ਕਰਿਆ ਕਰੋ, ਕਿਉਂਕਿ ਕਰਮਾਂ ਦਾ ਜਿਹੜਾ ਹਿਸਾਬ ਹੈ ਤੁਹਾਨੂੰ ਇੱਥੇ ਦੇਣਾ ਪੈਣਾ। ਜਦੋਂ ਤੁਸੀਂ ਬਿਮਾਰ ਹੁੰਦੇ ਨਾ ਤੇ ਮੰਜੇ ਤੇ ਪੈ ਜਾਂਦੇ ਹੋ ਡਾਕਟਰਾਂ ਦੇ, ਜਦੋਂ ਇੰਨੇ ਲੰਬੇ ਬਿੱਲ ਦੇਣੇ ਪੈਂਦੇ ਆ, ਫਿਰ ਤੁਸੀਂ ਕਹਿੰਦੇ ਹੋ ਸਾਡੇ ਕੋਲ ਕਿਹੜਾ ਕਰਮ ਹੋ ਗਿਆ। ਤੁਹਾਡੇ ਕੋਲ ਇਹ ਕਰਮ ਹੋ ਗਿਆ ਜਿਹੜਾ ਤੁਸੀਂ ਜਿਹੜੇ ਬੇਜ਼ੁਬਾਨ ਜਾਨਵਰ ਨੇ, ਬੇਜ਼ੁਬਾਨ ਪੰਛੀ ਨੇ, ਉਹਨਾਂ ਨੂੰ ਮਾਰ ਕੇ ਖਾਂਦੇ ਜੇ। ਜਿਹੜਾ ਤੁਸੀਂ ਆਪਣੀ ਜ਼ਬਾਨ ਦਾ ਸਵਾਦ ਕਰਦੇ ਨਾ ਵੀ ਅੱਜ ਯਾਰ ਮੀਟ ਬੜਾ ਸੋਹਣਾ ਬਣਿਆ, ਇਹਦਾ ਤੁਹਾਨੂੰ ਹਿਸਾਬ ਦੇਣਾ ਪੈਣਾ। ਇਸ ਕਰਕੇ ਡਾਕਟਰ ਸਾਹਿਬ ਨੇ ਦੱਸਿਆ, ਲੋਕਾਂ ਨੂੰ ਜਾਗਰੂਕ ਕੀਤਾ, ਭਾਈ ਵੈਜੀਟੇਰੀਅਨ ਰਹੋ, ਆਪਣੀ ਉਮਰ ਤੁਹਾਡੀ ਸਿਹਤ ਜਿਹੜੀ ਆ ਉਹ ਲੰਬੀ ਰਹੂਗੀ ਤੇ ਖਾਸ ਕਰਕੇ ਜਿਹੜਾ ਪਰਮਾਤਮਾ ਦਾ ਜਿਹੜਾ ਕਰਮ ਚੱਕਰ ਆ ਉਹ ਤੋਂ ਤੁਹਾਡੇ ਕੋਲ ਬਚਿਆ ਜਾਵੇਗਾ। ਹਨੀ ਮਹਿਰਾ ਵੀ ਗੱਲਬਾਤ ਕਰਾਂਗੇ, ਹਮੇਸ਼ਾ ਡਾਕਟਰ ਸਾਹਿਬ ਦੇ ਨਾਲ ਆਉਂਦੇ ਨੇ, ਉਹਨਾਂ ਧਰਮ ਪਤਨੀ ਨੇ। ਭੈਣ ਜੀ, ਤੁਹਾਡਾ ਹਮੇਸ਼ਾ ਸਹਿਯੋਗ ਰਹਿੰਦਾ ਡਾਕਟਰ ਸਾਹਿਬ ਦੇ ਨਾਲ, ਅੱਜ ਵੀ ਤੁਸੀਂ ਨਾਲ ਜੀ। ਇੱਕ ਲੋਕਾਂ ਨੇ ਜਿਵੇਂ ਅਸੀਂ ਹੁਣੇ ਗੱਲ ਕੀਤੀ ਆ ਵੀ ਇੱਕ ਸਵਾਦ ਦੇ ਕਰਕੇ ਲੋਕ ਮੀਟ ਖਾਣਾ ਪਸੰਦ ਕਰਦੇ ਨੇ। ਜਦੋਂ ਕਿਤੇ ਵਿਆਹ ਸ਼ਾਦੀ ਹੁੰਦਾ, ਕਹਿੰਦੇ ਜਿੱਥੇ ਮੀਟ ਨਾ ਪਾਇਆ ਜਾਵੇ, ਮੀਟ ਤੇ ਸ਼ਰਾਬ, ਲੋਕੀ ਕਹਿੰਦੇ ਯਾਰ ਵਿਆਹ ਹੀ ਹੈ ਨਹੀਂ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਆਪਣੇ ਸਵਾਦ ਵਾਸਤੇ ਜਿਹੜੇ ਦੂਜਿਆਂ ਦੀਆਂ ਜਾਨਾਂ ਲੈ ਰਹੇ ਨੇ, ਉਹਨਾਂ ਦੀ ਜ਼ਿੰਦਗੀ 'ਚ ਕਿੰਨਾ ਕੁ ਸੁੱਖ ਹੋਏਗਾ? ਕਿਤੇ ਨਾ ਕਿਤੇ ਬਦਦੁਆਵਾਂ ਲੱਗਦੀਆਂ ਨੇ। ਜਦੋਂ ਉਹਨਾਂ ਨੂੰ ਕੱਟਿਆ ਜਾਂਦਾ, ਉਹਨਾਂ ਦੇ ਅੱਖਾਂ ਵਿੱਚ ਅੱਥਰੂ ਹੁੰਦੇ ਨੇ, ਸੈਡਨੈਸ ਹੁੰਦੀ ਹੈ, ਉਹੀ ਤੁਹਾਡੇ ਤੱਕ ਪਹੁੰਚਦੀ ਹੈ ਜਦੋਂ ਤੁਸੀਂ ਖਾਂਦੇ ਹੋ। ਫਿਰ ਤੁਸੀਂ ਕਹਿੰਦੇ ਹੋ ਸਾਨੂੰ ਡਿਪਰੈਸ਼ਨ ਹੋ ਗਿਆ ਜੀ, ਅਸੀਂ ਦਿਮਾਗੀ ਤੌਰ 'ਤੇ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਗਈਆਂ। ਉਹ ਕਿਉਂ ਹੁੰਦੀਆਂ? ਇਸੇ ਕਰਕੇ ਹੁੰਦੀਆਂ, ਜਦੋਂ ਅਸੀਂ ਕਿ ਕਿਸੇ ਦੇ ਡਰ ਨੂੰ ਆਪਣੇ ਅੰਦਰ ਲੈ ਕੇ ਜਾਂਦੇ ਹਾਂ, ਉਹੀ ਡਰ ਸਾਡੇ ਅੰਦਰ ਵੀ ਪੈਦਾ ਹੁੰਦਾ ਹੈ। ਬਹੁਤ ਸਾਰੀਆਂ ਬਿਮਾਰੀਆਂ ਸਾਨੂੰ ਲੱਗਦੀਆਂ ਹੈ। ਕਿਤੇ ਨਾ ਕਿਤੇ ਉਹ ਜਿਹੜੇ ਕਰਮ ਨੇ ਉਹ ਸਾਡੇ ਸਾ ਸਾਨੂੰ ਤਾਂ ਲੱਗਦੇ ਹੀ ਲੱਗਦੇ, ਸਾਡੀ ਫੈਮਿਲੀ 'ਤੇ ਵੀ ਆਉਂਦੇ ਨੇ। ਤਾਂ ਇਸ ਲਈ ਮੈਂ ਚਾਹੁੰਦੀ ਹਾਂ ਕਿ ਨਾ ਹੀ ਲੋਕ ਖਾਣ ਤੇ ਅੱਛੀ ਗੱਲ ਹੈ, ਅਤੇ ਜਿੰਨਾ ਹੋ ਸਕੇ ਇਹ ਚੀਜ਼ ਤੋਂ ਦੂਰ ਵੀ ਰਹਿਣਾ ਚਾਹੀਦਾ।
ਪਰ ਮੈਂ ਲੋਕਾਂ ਨੇ ਬੜੇ ਸਵਾਲ ਕਰਦਾ ਇਸ ਚੀਜ਼ ਨੂੰ ਲੈ ਕੇ ਵੀ ਯਾਰ ਮੀਟ ਨਾ ਖਾਇਆ ਕਰੋ, ਵੈਜੀਟੇਰੀਅਨ ਬਣੋ। ਉਹ ਕਹਿੰਦੇ ਯਾਰ ਰੱਬ ਦੇ ਜਿਹੜੇ ਕਰਮ ਆ ਉਹ ਤੇ ਉੱਤੇ ਉੱਤੇ ਜਾ ਕੇ ਵੇਖਿਆ, ਇੱਥੇ ਕਿਹਨੇ ਵੇਖਿਆ ਵਾ? ਲੋਕ ਕਹਿੰਦੇ ਯਾਰ ਮਰ ਕੇ ਕਿਹਨੇ ਵੇਖਿਆ ਵਾ? ਇਹ ਬੜੇ ਲੋਕ ਸਵਾਲ ਕਰਦੇ ਨੇ।
ਸਰ, ਅੱਜ ਕੱਲ੍ਹ ਕਲਯੁੱਗ ਵਿੱਚ ਤਾਂ ਇਹ ਹੈ ਕਿ ਕਰਮ ਜਿਹੜੇ ਆ ਨਾ, ਉਹ ਨਾਲ ਨਾਲ ਹੀ ਮਿਲਦੇ ਨੇ। ਜਿਹੜੀ ਸਜ਼ਾ ਨਾ ਕਰਮਾਂ ਦੀ, ਉਹ ਨਾਲ ਨਾਲ। ਤੁਸੀਂ ਅੱਜ ਕਿਸੇ ਨੂੰ ਮਾਰੋਗੇ ਜਾਂ ਕੁਛ ਵੀ ਹੈ, ਕੱਲ੍ਹ ਦੋ ਚਾਰ ਦਿਨਾਂ ਬਾਅਦ ਕਿਤੇ ਨਾ ਕਿਤੇ ਤੁਸੀਂ ਫਸੇ ਹੋਵੋਗੇ, ਚਾਹੇ ਕੋਈ ਅਲੱਗ ਵੇ ਹੋ ਜਾਏਗਾ, ਪਰ ਫਸਣਾ ਕਿਤੇ ਨਾ ਕਿਤੇ ਹੈਗਾ ਹੀ ਹੈ। ਚਾਹੇ ਤੁਸੀਂ ਬਿਮਾਰ ਹੋ ਜਾਓਗੇ ਜਾਂ ਕਿਤੇ ਤੁਹਾਡੇ ਬੱਚੇ ਦੇ ਕਿਤੇ ਸੱਟ ਪੇਟ ਲੱਗ ਜਾਏ, ਕਿਤੇ ਨਾ ਕਿਤੇ ਉਹ ਕਰਮ ਨਿਕਲ ਜਾਂਦੇ ਨੇ। ਅੱਜ ਕੱਲ੍ਹ ਉਹ ਚੀਜ਼ ਰਹੀ ਨਹੀਂ ਕਿ ਹਾਂ ਵੀ ਕਰਮ ਜਿਹੜੇ ਆ ਉੱਪਰ ਜਾ ਕੇ ਲੇਖਾ ਜੋਖਾ। ਅੱਜ ਕੱਲ੍ਹ ਦੇ ਇੱਥੇ ਹੀ ਕਰਮ ਨਿਕਲਦੇ ਨੇ। ਸੋ ਨਾਲ ਪਹਿਲੇ ਸੀਗਾ ਲੋਕੀ ਖਾਂਦੇ ਸੀਗੇ ਕਿ ਨੋਨ ਵੈਜ ਨਾਲ ਸਾਨੂੰ ਤਾਕਤ ਮਿਲਦੀ ਹੈ। ਅੱਜ ਕੱਲ੍ਹ ਤਾਂ ਜਿਹੜਾ ਨੋਨ ਵੈਜ ਹੈ ਉਹ ਤਾਂ ਸਿੰਥੈਟਿਕ ਤਰੀਕੇ ਨਾਲ ਟੀਕੇ ਲਗਾ ਕੇ ਜਾਂ ਉਹਨਾਂ 'ਤੇ ਅੱਤਿਆਚਾਰ ਕਰਕੇ ਫਿਰ ਉਹਨਾਂ ਨੂੰ ਵਧਾਇਆ ਫੁਲਾਇਆ ਜਾ ਰਿਹਾ, ਅਤੇ ਉਹੀ ਜਿਹੜੇ ਗਲਤ ਹਾਰਮੋਨ ਨੇ ਉਹੀ ਆਪਣੀ ਬੋਡੀ ਵਿੱਚ ਆ ਰਹੇ ਨੇ, ਅਤੇ ਉਹਦੇ ਨਾਲ ਜਿਹੜੀਆਂ ਕੈਂਸਰ ਵਰਗੀਆਂ ਜਾਂ ਹੋਰ ਜਿਹੜੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਸਾਡੇ ਸਰੀਰਾਂ 'ਚ ਪੈਦਾ ਹੁੰਦੀਆਂ।
ਕੀ ਲੱਗਦਾ ਆਪਣੇ ਆਪ ਨੂੰ ਬੜੇ ਤੁਸੀਂ ਖੁਸ਼ ਨਹੀਂ ਸਮਝਦੇ ਹੋ ਵੀ ਡਾਕਟਰ ਸਾਹਿਬ ਵੀ ਤੁਸੀਂ ਵੀ ਜਿਹੜੇ ਬਿਲਕੁਲ ਪਿਓਰ ਵੈਜੀਟੇਰੀਅਨ ਹੋ, ਕਿਸੇ ਕਿਸਮ ਦੀ ਅੱਜ ਤੱਕ ਜੀਵ ਹੱਤਿਆ ਨਹੀਂ ਕੀਤੀ, ਤੇ ਉਹ ਪ੍ਰਮਾਤਮਾ ਦੇ ਘਰੇ ਜਾ ਕੇ ਲੇਖਾ ਵੀ ਦੋਗੇ ਚੀਜ਼ ਦਾ ਲੈ ਕੇ, ਅਤੇ ਉਹ ਖੜੇ ਉਹਨਾਂ ਵਾਸਤੇ ਇੱਕ ਸੁਨੇਹਾ ਵੀ ਖਾਸ ਕਰਕੇ ਜਿਹੜੇ ਲੋਕ ਆਏ ਦਿਨ ਹੀ ਜੀਵ ਹੱਤਿਆ ਕਰਦੇ ਨੇ ਆਪਣੀ ਜ਼ਬਾਨ ਦੇ ਖਾਤਰ, ਆਪਣੇ ਸਵਾਦ ਦੇ ਖਾਤਰ ਖਾਤਰ।
ਸਰ, ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੀ ਹਾਂ ਕਿ ਮੈਂ ਅੱਜ ਤੱਕ ਬਾਏ ਬਰਥ ਅੱਜ ਤੱਕ ਮੈਂ ਕਦੀ ਨੌਨ ਵੈਜ ਨਹੀਂ ਖਾਧਾ ਔਰ ਮੈਂ ਅੱਗੇ ਆਪਣਾ, ਮੇਰਾ ਛੋਟਾ ਬੱਚਾ ਹੈ, ਮੈਂ ਉਹਨੂੰ ਵੀ ਇਹੀ ਸਿੱਖਿਆ ਦਿੰਦੀ ਹਾਂ ਕਿ ਕਿਸੇ ਨੂੰ ਮਾਰ ਕੇ ਆਪਣਾ ਜੀਭ ਦਾ ਸਵਾਦ ਨਹੀਂ ਪੂਰਾ ਕੀਤਾ ਜਾਂਦਾ ਵੀ। ਸੋ ਇਸ ਲਈ ਲੋਕਾਂ ਨੂੰ ਵੀ ਚਾਹੀਦਾ ਇਸ ਚੀਜ਼ ਤੋਂ ਦੂਰ ਰਹਿਣ, ਆਪਣੇ ਦਿਲ 'ਚ ਇੱਕ ਪ੍ਰੇਮ ਭਾਵਨਾ, ਇੱਕ ਦਿਆਲਤਾ ਰੱਖਣ ਦੂਜਿਆਂ ਦੇ ਪ੍ਰ- ਪ੍ਰਤੀ, ਤਾਂ ਜੋ ਆਪਾਂ ਕੁਦਰਤ ਨੂੰ ਦਿੰਦੇ ਹਾਂ ਉਹੀ ਕੁਦਰਤ ਸਾਨੂੰ ਦਿੰਦੀ ਹੈ। ਜੇ ਅਸੀਂ ਅਸੀਂ ਕੁਦਰਤ ਦੇ ਪ੍ਰਤੀ ਜ਼ਿੰਦਾ ਦਿਲ ਰਵਾਂਗੇ, ਉਹਨਾਂ ਨੂੰ ਪਿਆਰ ਦੇਵਾਂਗੇ ਤਾਂ ਸਾਨੂੰ ਪਿਆਰ ਹੀ ਮਿਲੇਗਾ। ਜੇ ਨਫ਼ਰਤ ਜਾਂ ਮਾਰ ਕਟਾਈ ਦੇਵਾਂਗੇ ਤਾਂ ਉਹੀ ਸਾਡੇ ਜੀਵਨ ਵਿੱਚ ਵੀ ਆਏਗਾ।
ਕਰਦੇ ਨੇ, ਪਰ ਅਸੀਂ ਕਹਿ ਸਕਦੇ ਵੀ ਦਰਵੇਸ਼ ਵੀ ਆ, ਪਰ ਦਰਵੇਸ਼ ਬਹੁਤ ਘੱਟ ਲੋਕ ਸਮਝਦੇ ਨੇ। ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਲਵਰ ਨੇ, ਖਾਸ ਕਰਕੇ ਜਿਹੜੇ ਪ੍ਰੇਮ ਕਰਦੇ ਨੇ ਇਹਨਾਂ ਨੂੰ ਚੀਜ਼ਾਂ ਨੂੰ, ਜਿਨ੍ਹਾਂ ਨੂੰ ਪਤਾ ਵੀ ਇਹ ਰੱਬੀ ਰੂਹਾਂ ਨੇ, ਖਾਸ ਕਰਕੇ ਉਹ ਲੋਕ ਇਹਨਾਂ ਨੂੰ ਅੱਜ ਵੀ ਜਿਹੜਾ ਮਾਣ ਸਤਿਕਾਰ ਇਸੇ ਤਰ੍ਹਾਂ ਦਿੰਦੇ ਨੇ। ਅਸੀਂ ਦੇਖਿਆ ਭੈਣ ਜੀ ਇੰਨਾ ਪਿਆਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਚੀਜ਼ ਦੇ?
ਸਰ, ਮੈਂ ਬੇਜ਼ੁਬਾਨਾਂ ਤੋਂ ਬਹੁਤ ਸੱਤ ਅੱਠ ਸਾਲ ਤੋਂ ਜੁੜੀ ਹਾਂ ਤੇ ਇਹਨਾਂ ਨੂੰ ਪਤਾ ਨਹੀਂ ਲੋਕੀ, ਮੈਨੂੰ ਨਹੀਂ ਸਮਝ ਆਉਂਦੀ ਕਿਉਂ ਮਾਰਦੇ। ਆਪੇ ਖੁਦ ਹੀ ਆਇਆ ਮੇਰੇ ਕੋਲ, ਖੁਦ ਹੀ ਮੈਨੂੰ ਪਿਆਰ ਕਰਨ ਲੱਗ ਪਿਆ ਔਰ ਖੁਦ ਹੀ ਮੇਰੇ ਸਿਰ ਤੇ ਸਿਰ ਤੇ ਇੱਥੇ ਰੱਖ ਦਿੱਤਾ ਸਿਰ ਉਹਨੇ।
ਕੀ ਲੱਗਦਾ ਉਹਨੂੰ ਪਤਾ ਵੀ ਇਹ ਜਿਹੜਾ ਮੈਨੂੰ ਪਿਆਰ ਕਰਨ ਵਾਲੇ ਨੇ, ਇਹ ਮੈਨੂੰ ਡਾਂਟਣ ਵਾਲੇ ਨਹੀਂ ਆ। ਅਸੀਂ ਦੇਖਿਆ ਇਹ ਨਸਲ ਦਾ ਵੀ ਹੈ ਨਹੀਂ ਆ, ਫਿਰ ਵੀ ਤੁਸੀਂ ਤੁਹਾਡਾ ਇੰਨਾ ਪਿਆਰ ਕਰਦੇ ਆ।
ਨਹੀਂ ਨਹੀਂ, ਇਹ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਮੈਨੂੰ ਲੱਗਦਾ ਨਸਲ ਕੋਈ ਫਰਕ ਨਹੀਂ ਹੈ, ਲੇਕਿਨ ਲੋਕੀ ਕਹਿੰਦੇ ਫਰਕ ਨਸਲ 'ਚ ਤੇ ਬਰੀਡ 'ਚ ਤੇ ਨਾਨ ਬਰੀਡ 'ਚ।
ਬਿਲਕੁਲ ਜੀ, ਪਿਆਰ ਦੀ ਭਾਸ਼ਾ ਵਾ, ਕੋਈ ਨਸਲ ਦੀ ਭਾਸ਼ਾ ਨਹੀਂ ਆ। ਹਮੇਸ਼ਾ ਅਸੀਂ ਦੇਖਦੇ ਲੋਕ ਨਸਲ ਦੀ ਗੱਲ ਆ ਜਾਂਦੀ ਆ ਵੀ ਇਹ ਫਲਾਣੀ ਨਸਲ ਦਾ ਜਾਂ ਇਨਸਾਨੀਅਤ ਆ, ਚਾਹੇ ਕੋਈ ਵੀ ਇੱਕੋ ਚੀਜ਼ ਹੁੰਦੀ ਆ। ਹਾਂਜੀ ਭਾਜੀ, ਤੁਹਾਡਾ ਕੀ ਕਹਿਣਾ ਸੀ? ਦੇਖਿਆ ਅੱਜ ਸਾਰੇ ਪ੍ਰੇਮੀ ਇਕੱਠੇ ਹੋਏ ਨੇ, ਇੰਨਾ ਪਿਆਰ, ਪਰ ਲੱਗਦਾ ਹਜੇ ਵੀ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਲੋਕਾਂ ਨੂੰ ਸਮਝਣ ਦੀ ਲੋੜ ਹੈ।
ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਰੋਹਨ ਮਹਿਰਾ ਨੂੰ ਵਧਾਈ ਦੇਣਾ ਚਾਹੁੰਦਾ, ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਦੇ ਚੇਅਰਮੈਨ ਨੇ, ਔਰ ਅੱਜ ਦੋ ਸੌ ਦੇ ਕਰੀਬ ਜਿਹੜੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ ਅੱਜ ਹਾਲ ਗੇਟ ਦੇ ਵਿੱਚ ਇਕੱਠੀਆਂ ਹੋਈਆਂ। ਡਾਕਟਰ ਰੋਹਨ ਮਹਿਰਾ ਨੇ ਮਾਰਚ ਕੱਢਦੇ ਹੋਏ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਵੀ ਜਿਸ ਤਰੀਕੇ ਦੇ ਨਾਲ ਇਨਸਾਨਾਂ ਦੀ ਧਰਤੀ ਬਣੀ ਆ, ਓਨਾ ਹੀ ਹੱਕ ਜਿਹੜਾ ਜਾਨਵਰਾਂ ਦਾ ਵੀ ਆ, ਔਰ ਬੜਾ ਇੱਕ ਪਿਆਰਾ ਮੈਸੇਜ ਆ। ਔਰ ਜਿਹੜੇ ਲੋਕੀ ਜੀਵ ਹੱਤਿਆ ਕਰਦੇ ਨੇ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਪਾਪ ਕਮਾਉਂਦੇ ਨੇ। ਸੋ ਇਹ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ। ਇੱਕ ਸ਼ਾਕਾਹਾਰੀ ਜਿਹੜਾ ਵਾ ਬੰਦੇ ਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ, ਤਾਂ ਕਿ ਜਿਸ ਤਰ੍ਹਾਂ ਆਪਾਂ ਨੇਚਰ ਨੂੰ ਪਿਆਰ ਕਰਦੇ ਹਾਂ, ਉਹ ਨੇਚਰ ਦੇ ਦਿੱਤੇ ਹੋਏ ਜੀਵ ਨੇ, ਸੋ ਉਹਨਾਂ ਨੂੰ ਵੀ ਓਨਾ ਹੀ ਪਿਆਰ ਕਰੀਏ।
ਪਰ ਕੀ ਲੱਗਦਾ ਵੀ ਜਿਵੇਂ ਅਸੀਂ ਦੇਖਿਆ ਰਾਤ ਅਸੀਂ ਆਪਣੀ ਜ਼ਬਾਨ ਦੇ ਖਾਤਰ ਅਸੀਂ ਜਾ ਕੇ ਮੀਟ ਖਾਂਦੇ ਆ, ਵੈਜ ਨੌਨ ਵੈਜ ਖਾਂਦੇ ਆ, ਤੇ ਦਿਨੇ ਉੱਠ ਕੇ ਜਾ ਕੇ ਅਸੀਂ ਮੰਦਿਰ ਜਾ ਕੇ ਮੱਥਾ ਟੇਕਦੇ ਆ ਜਾ ਕੇ, ਕੀ ਲੱਗਦਾ ਇਹਦੇ ਨਾਲ ਤੁਹਾਨੂੰ ਕਰਮ ਮਿਲੂਗਾ ਕਿ ਜਾਂ ਹੋਰ ਪਾਪ ਚੜੂਗਾ ਤੁਹਾਡੇ ਤੇ?
ਬਿਲਕੁਲ, ਸਾਡਾ ਅੱਜ ਦਾ ਮੈਸੇਜ ਹੀ ਇਹੀ ਹੈ ਵੀ ਆਪਾਂ ਆਪਣੀ ਜ਼ੁਬਾਨ ਦੇ ਟੇਸਟ ਨੂੰ ਥੋੜ੍ਹਾ ਜਿਹਾ ਪਰਖਣ ਵਾਸਤੇ ਆਪਾਂ ਕਿਸੇ ਜੀਵ ਦੀ ਹੱਤਿਆ ਨਾ ਕਰੀਏ। ਉਹ ਕਿਤੇ ਨਾ ਕਿਤੇ ਸਾਡਾ ਕਰਮ ਚੱਕਰ ਸਾਨੂੰ ਆਉਣ ਵਾਲੇ ਟਾਈਮ ਤੇ ਪਨਿਸ਼ਮੈਂਟ ਜ਼ਰੂਰ ਕਰਦਾ। ਸੋ ਅਵੋਇਡ ਕਰੀਏ ਇਹਨਾਂ ਚੀਜ਼ਾਂ ਨੂੰ। ਤੇ ਸੋ ਡਾਕਟਰ ਰੋਹਨ ਨੇ ਜਿਹੜਾ ਰਸਤਾ ਦਿਖਾਇਆ ਲੋਕਾਂ ਨੂੰ, ਆਪਾਂ ਉਹਨੂੰ ਜ਼ਰੂਰ ਫੋਲੋ ਕਰੀਏ।
ਦਿੱਤਾ ਗਿਆ ਵੀ ਭਾਈ ਜੀਵ ਹੱਤਿਆ ਨਾ ਕਰੋ, ਜੀਵ ਹੱਤਿਆ ਨਾ ਕਰੋ, ਆਪਣੇ ਕਰਮਾਂ ਦਾ ਜਿਹੜਾ ਬੋਝ ਤੁਹਾਨੂੰ ਚੁੱਕਣਾ ਪੈਣਾ ਵਾ। ਤੁਸੀਂ ਦੇਖ ਸਕਦੇ ਹੋ ਅਕਸਰ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਡਾਕਟਰ ਸਾਹਿਬ ਕਰਾਉਂਦੇ ਹੁੰਦੇ ਨੇ, ਪਰ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ, ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਆ। ਹੁਣ ਦੇਖਣਾ ਹੈਗਾ ਵੀ ਲੋਕ ਕਦੋਂ ਤੱਕ ਸੁਚੇਤ ਹੁੰਦੇ ਨੇ, ਕਦੋਂ ਤੱਕ ਇਸ ਚੀਜ਼ ਨੂੰ ਅਵੇਅਰਨੈਸ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ।